ਜ਼ਿਲ੍ਹਾ ਤਰਨਤਾਰਨ ਦੇ ਅਦੀਨ ਆਉਂਦੇ ਪਿੰਡ ਕੋਟ ਤਰਮਚੰਦ ਕਲਾ ਵਿੱਚ ਇੱਕ ਦੋਸਤ ਵੱਲੋਂ ਆਪਣੇ ਹੀ ਦੋਸਤ ਦਾ ਬਹਿਰਮੀ ਨਾਲ ਗੋਲੀਆਂ ਮਾਰ ਕੇ ਕਤਲ ਕਰਨ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਐਸ ਕੇ ਫਲਪਟੂ ਤੋਂ ਸਰਬਜੀਤ ਸਿੰਘ ਦੀ ਖਾਸ ਰਿਪੋਰਟ ਗੱਲਬਾਤ ਹੋਈ ਹੈ। ਗੱਲਬਾਤ ਇਹ ਹੋਈ ਆ ਕਿ ਜਦੋਂ ਸਾਨੂੰ ਘਰ 10:00 ਵਜੇ ਰਾਤ ਦੇ ਫੋਨ ਪਿਆ ਕਿ ਸਤਨਾਮ ਸਿੰਘ ਨਾਂ ਦਾ ਜਿਹੜਾ ਲੜਕਾ ਵਾ ਸਤਨਾਮ ਸਿੰਘ ਪੁੱਤਰ ਬਲਜਿੰਦਰ ਸਿੰਘ ਪਿੰਡ ਗੋਲਾਪਡੋਰੀ ਤੇ ਸਾਨੂੰ ਜਦੋਂ ਫੋਨ ਗਿਆ ਵਾ ਸਤਨਾਮ ਸਿੰਘ ਦੇ ਮਾਮੇ ਦਾ ਤੇ ਫੁੱਫੜ ਦਾ ਫੋਨ ਗਿਆ ਵਾ ਕਿ ਇਸ ਤਰ੍ਹਾਂ ਸਤਨਾਮ ਸਿੰਘ ਦੇ ਗੋਲੀ ਲੱਗੀ ਆ ਤੇ ਤੁਸੀਂ ਇੱਥੇ ਪਹੁੰਚੋ ਤੇ ਜਦੋਂ ਅਸੀਂ ਪਹੁੰਚੇ ਆ ਮੌਕੇ ਤੇ ਪਹੁੰਚੇ ਆ ਤੇ ਸਾਡੇ ਆਉਂਦਿਆਂ ਨੂੰ ਇਹ ਹਸਪਤਾਲ ਬਾਬਿਆਂ ਦੇ ਲੈ ਕੇ ਆਏ ਸੀ ਜਿੰਨਾ ਗੋਲੀ ਮਾਰੀ ਆ 4 ਵਜੇ ਦਾ ਟਾਈਮ ਸੀ ਕੱਲ ਜਦੋਂ ਘਰੋਂ ਸਤਨਾਮ ਸਿੰਘ ਨੂੰ ਆਵਾਜ਼ ਮਾਰ ਕੇ ਖੜੀ ਆ ਇਹ ਆਵਾਜ਼ ਮਾਰ ਕੇ ਲੈ ਗਏ ਆ ਕੇ ਬਾਬੇ ਬੁੰਡੇ ਆਪਾਂ ਮੱਥਾ ਟੇਕਣ ਜਾਣਾ ਤੇ ਅਨਮੋਲ ਨਾਂ ਦਾ ਲੜਕਾ ਜਿਹਨੇ ਆਵਾਜ਼ ਮਾਰੀ ਆ ਤੇ ਉਹਦੀ ਮਾਸੀ ਦਾ ਲੜਕਾ ਅਗਲੇ ਬੰਨੇ ਕੋਟ ਦਾ ਨਾਲ ਮਿਲਿਆ ਜਿਹੜਾ ਤੇ ਜਾ ਕੇ ਤੇ ਇਹਨਾਂ ਨੇ ਬਾਬੇ ਬੁੰਡੇ ਵਾਲੇ ਰੋਡ ਤੇ ਖੜਕੇ ਤੇ ਉੱਥੇ ਜਾ ਕੇ ਤੇ ਗੋਲੀ ਮਾਰਦੇ ਤੇ ਸੱਜੇ ਮੰਮੇ ਦੇ ਥੱਲੇ ਗੋਲੀ ਵਜੀ ਮੁੰਡੇ ਦੇ ਤੇ ਉਥੋਂ ਮੁੜ ਕੇ ਸੈਗਦੇ ਨੂੰ ਹਸਪਤਾਲ ਦੇ ਭਾਣੇ ਲਿਆਏ ਆ ਤੇ ਜਦੋਂ ਇਹ ਮੋਟਰਸਾਈਕਲ ਤੋਂ ਡਿੱਗਾ ਉਹਦਾਂ ਮੈਨਾਂ ਨੇ ਪਿੰਡ ਫੋਨ ਕੀਤਾ ਫਿਰ ਦੂਸਰੇ ਹੋਰ ਕਿਸੇ ਪਿੰਡ ਵਾਲੇ ਨੂੰ ਗੱਡੀ ਲੀਕੇ ਆਜ ਦਾ ਕਰਕੇ ਸਤਨਾਮ ਸਿੰਘ ਦੇ ਗੋਲੀ ਵਿੱਚ ਵੱਜ ਗਈ ਆ ਮਰੋਂ ਬੰਦਿਆ ਕਿਸੇ ਨੇ ਮਾਰਤੀ ਆ ਬਹਾਨਾ ਬਣਾਇਆ ਬਾਬੇ ਵਾਲੇ ਹਸਪਤਾਲ ਜਾ ਕੇ ਸੁਟਿਆ ਤੇ ਜਦੋਂ ਇਹ ਦਾਖਲ ਨਹੀਂ ਕੀਤਾ ਤੇ ਉੱਥੋਂ ਮੁੜਕੇ ਉਹਨਾਂ ਨੇ ਹਸਪਤਾਲ ਵਾਲਿਆਂ ਨੇ ਪੁਲਿਸ ਨੂੰ ਰਿਪੋਰਟ ਦਿੱਤੀ ਆ ਕਰਨਤਾਰਨ ਸਿਟੀ ਥਾਣੇ ਵਾਲਿਆਂ ਨੂੰ ਇਹਨਾਂ ਨੇ ਮੁੜਕੇ ਫਿਰ ਕਾਰਵਾਈ ਕਰ ਦਿਆ ਹੋਇਆ ਜਦੋਂ ਕਾਰਵਾਈ ਕਰ ਦਿਆ ਹੋਇਆ ਪਤਾ ਲੱਗਾ ਤੇ ਇਹਨਾਂ ਨੇ ਮੁੜਕੇ ਫਿਰ ਚਪਾਲ ਏਰੀਆ ਦੇ ਵਿੱਚ ਪੈਂਦਾ ਕਾਰਨ ਤੇ ਚਪਾਲ ਵਾਲੀ ਪੁਲਿਸ ਨੂੰ ਸੂਚਨਾ ਦਿੱਤੀ ਆ ਚਪਾਲ ਪੁਲਿਸ ਨੇ ਮੁੜ ਕੇ ਇਹਨਾਂ ਨੂੰ ਰੈਸ਼ਟ ਕਰਕੇ ਜੇ ਉੱਥੇ ਤਬਦੀਸ਼ ਕੀਤੀ ਆ ਤੇ ਤਬਦੀਸ਼ ਕਰਨ ਤੋਂ ਬਾਅਦ ਇਹ ਦੋਵੇਂ ਜਣੇ ਮੰਨ ਗਏ ਆ ਵੀ ਅਸੀਂ ਇਹਨੂੰ ਗੋਲੀ ਮਾਰੀਏ ਕਿੰਨੀ ਉਮਰ ਦਾ ਸਤਨਾਬ ਸਿੰਘ ਜੀ ਸਤਨਾਬ ਸਿੰਘ ਦੀ ਉਮਰ ਜੀ 20 ਸਾਲ ਆ ਤੇ ਕਿੱਥੋਂ ਆਇਆ ਕਿੱਥੋਂ ਸੀ ਇਹ ਬਹਿਰੀਨ ਤੋਂ 2 ਮਹੀਨੇ ਹੋ ਗਏ ਬਹਿਰੀਨ ਤੋਂ ਆਏ ਨੂੰ 2 ਮਹੀਨੇ ਬਾਅਦ ਇਹ ਕੇਸ ਹੋ ਗਿਆ ਕਿੰਨੇ ਭੈਣ ਭਰਾ ਹੋਏ ਇਹ ਕਰ ਇਹ ਦੋਵੇਂ ਭਰਾ ਹੀ ਇੱਕ ਜਰਮਨ ਗਿਆ ਹੋਆ ਵੱਡਾ ਤੇ ਇਹ ਬਹਿਰੀਨ ਤੋਂ ਵਾਪਸ ਆਇਆ ਸੀ 2 ਮਹੀਨੇ ਨੂੰ ਪਿੰਡ ਆਇ ਨੂੰ ਇਹਨਾਂ ਨੂੰ ਮੋਲ ਕੀ ਲੱਗਦਾ ਇਹਦਾ ਅਨਮੋਲ ਨਈਆਂ ਦਾ ਮੁੰਡਾ ਵਾ ਪਿੰਡ ਚੋਂ ਯਾਰ ਦੋਸਤ ਹੀ ਅੱਛਾ ਹਾਂਜੀ ਜਿਹਨਾਂ ਗੋਲੀ ਮਾਰੀ ਉਹਨਾਂ ਦੇ ਕੀ ਕੀ ਨਾਮ ਉਹਨਾਂ ਦਾ ਨਾਮ ਦੂਜੇ ਦਾ ਨਾਮ ਤਾਂ ਨੀਗਾ ਪਤਾ ਜਿਹੜਾ ਕੋਟ ਦਾ ਤੇ ਇਹਦਾ ਨਾਮ ਅਨਮੋਲ ਸਿੰਘ ਆ ਜਿਹੜਾ ਪਿੰਡ ਵਾਲਾ ਮੁੰਡਾ ਜਿਹਨੇ ਬਾਜ਼ ਮਾਰ ਕੇ ਖੜਿਆ ਉਹ ਅਨਮੋਲ ਸਿੰਘ ਨਾਮ ਦਾ ਮੁੰਡਾ ਕੀ ਕੋਈ ਜੀ ਹੋਣਾ ਚਾਹੀਦਾ ਤੁਹਾਡੇ ਵਜਾ ਰੰਜਸ਼ ਕੀ ਕੀਤੀ ਰੰਜਸ਼ ਦਾ ਨੀਗਾ ਪਤਾ ਲੱਗਾ ਜੀ ਯਾਰ ਦੋਸਤ ਹੀ ਬਾਹਰ ਕਿਹੜੀ ਰੰਜਸ਼ਾ ਕਿਹੜੇ ਹਿਸਾਬ ਨਾਲ ਕੀਤੀ ਹੋਇਆ ਨਹੀਂ ਨਹੀਂ ਹੋਇਆ ਇਹ ਦੋਨੋਂ ਮੌਕਾ ਦੱਸੂਗਾ ਆ ਪਨੂਆ ਤੋਂ ਆ ਤੇ ਕੀ ਗੱਲਬਾਤ ਹੋਈ ਮੈਨੂੰ ਰਾਤ 10 ਵਜੇ ਤੈਰੀ ਖੁੰਨ ਗਿਆ ਇੱਥੋਂ ਫੇਰ ਮੇਰੇ ਛੋਟੇ ਸਾੜੇ ਨੇ ਤੈਰੀ ਕੀਤਾ ਮੈਨੂੰ ਤੇ ਕਾਕੀ ਨੇ ਗੋਲੀ ਵੱਜ ਗਈ ਆ ਤੇ ਬਾਬੇ ਬੁੱਢੇ ਨੂੰ ਗਿਆ ਸੀ ਅਰਮੋਲ ਨੇ ਉਹਨੂੰ ਨਾਲ ਖੜਿਆ ਆ ਤੇ ਗੋਲੀ ਮਾਰ ਕੇ ਉਹ ਲਈਏ ਹੁੰਦਾ ਜਾਂਦੇ ਮੇਰੇ ਗੱਡੀ ਜੇ ਉਹਨਾਂ ਕੋਲ ਥੱਲੇ ਦੇਖ ਗਿਆ ਮੋਟਰਸਾਈਕਲ ਤੋਂ ਤੂੰ ਹੀ ਲਿਉਂਦੇ ਨਾਲ ਮੇਰੇ ਗੱਡੀ ਪਿੰਡੋਂ ਗਈ ਆ ਕੋਈ ਟੈਂਟ ਦੇਖਣੀ ਕੋਈ ਲੜੀਆਂ ਵਾਲਾ ਮੁੰਡਾ ਕੋਈ ਉਹਨੂੰ ਨਟਲਿੰਗ ਕੀਤਾ ਉਹਨੇ ਗੱਡੀ ਆਪਦੀ ਖੜੀ ਤੇ ਉਹਨੂੰ ਲੱਦ ਕੇ ਬਾਹਰ ਜਾਦੇ ਹਸਪਤਾਲ ਲੈਤਾ ਉੱਥੇ ਡਾਕਟਰਾਂ ਨੇ ਮਰਤ ਦਾ ਦੇਤਾ ਅਸੀਂ ਬਾਪਿਆ ਆ ਗਏ ਆ ਮੁਰਕੇ ਉਹਦੇ ਪੁਲਿਸ ਆਈ ਆ ਸਿੱਧੀ ਥਾਣੇ ਦੀ ਪੁਲਿਸ ਆਣ ਕੇ ਉਹ ਮੁਰਕੇ ਉਹ ਮੁੰਡੇ ਨੂੰ ਫੜਿਆ ਅਸੀਂ ਜਿਹਨੇ ਜਿਹਨੇ ਨਾਲ ਲਿਆਦਾ ਮੋਟਰਸਾਈਕਲ ਦੇ ਐਂਗਾ ਕਾਕਾ ਦੱਸਦੇ ਕੀ ਗੱਲ ਹੋਈ ਆ ਆਂਦਾ ਦੋ ਜਣੇ ਆਏ ਉੱਥੇ ਤੇ ਇਹਨੂੰ ਗੋਲੀ ਮਾਰ ਗਿਆ ਤੇ ਮੈਂ ਵਾਈਫ ਆ ਗਿਆ ਮੈਂ ਭੱਜ ਗਿਆ ਤੇ ਮੁਰਕੇ ਫੇਰ ਮੈਂ ਆਣ ਕੇ ਟੁੱਕਿਆ ਆ ਐਂਗਾ ਨਹੀਂ ਕਾਕਾ ਇਹ ਗੱਲ ਨਹੀਂ ਹੋ ਸਕਦੀ ਜਿੱਦੋਂ ਗੋਲੀ ਵੱਜੀ ਇਹ ਤੂੰ ਭੱਜ ਗਿਆ ਤੂੰ ਲੱਗੇ ਨਹੀਂ ਹੋਣਾ ਜਦ ਬੰਦਾ ਮਰ ਗਿਆ ਕੋਈ ਕਿਤਨਾ ਆ ਜੇ ਤੂੰ ਨਾਲ ਦਾ ਇਹ ਇਹ ਮੰਨਿਆਣੀ ਮੁੜਕੇ ਪੁਲਿਸ ਲਈ ਜਿੱਥੇ ਮੌਕੇ ਤੇ ਹੀ ਗਏ ਉੱਥੇ ਜਿੱਥੇ ਗੋਲੀ ਵੱਜੀ ਸੀ ਉੱਥੇ ਕੋਈ ਮਾਸਾ ਖੂਨ ਨਹੀਂ ਡੁੱਲਿਆ ਕੋਈ ਗਲਵਾਰ ਨਹੀਂ ਮੁੜਕੇ ਪੁਲਿਸ ਨੇ ਉੱਥੇ ਕੀ ਹੁੰਦੇ ਨੂੰ ਕੀਤਾ ਡਾਰਕ ਕੀਤਾ ਮੜਾ ਜਾ ਤੇ ਮੁੜਕੇ ਮਨ ਗਿਆ ਵੀ ਮੈਂ ਮੜੀਆਂ ਲੱਗੇ ਜਾ ਕੇ ਕੋੜਦਿਆਂ ਮੜੀਆਂ ਉੱਥੇ ਗੋਲੀ ਮਾਰ ਕੇ ਪਿਸਤੌਲ ਸੁਟਿਆ ਉੱਥੇ ਤੇ ਉੱਥੇ ਪਿਸਤੌਲ ਗਿਆ ਮੁੜਕੇ ਮਾਨਪੁਲਿਸ ਨੇ ਘਲਾਤਾ ਇਧਰ ਹਸਤਾਲੀ ਖੇ ਵੀ ਜਵਾਹ ਕਰਾਉਣੀ ਰਾਹ ਤਹੀਂ ਆਉਂਦੇ ਤੇ ਮੜੀ ਅਸੀਂ ਘਰ ਚੜ ਜੇ ਜਵਾਹ ਕਰਾ ਕੇ ਮੇਰੇ ਮੈਨੂੰ ਟੈਲੀਫੋਨ ਡਰ ਗਿਆ ਕੀ ਕੋਈ ਜੁੜੀ ਥਾਣੇ ਫੇਰ ਦੁਬਾਰਾ ਕੀ ਰੰਜਿਸ਼ ਕੀ ਹੈ ਤੁਮੇ ਮੇਰਾ ਸੋ ਇਹਨੂੰ ਲਿਖੜਿਆ ਮੁੰਡੇ ਨੂੰ ਇਹਨਾਂ ਇਹ ਨਹੀਂ ਪਤਾ ਇਹਦੀ ਕਿਵਰੈਂਸ ਹੈਗੀ ਆ ਜਾਂ ਕੋਈ ਪਿੰਡ ਵਾਲੇ ਨੇ ਲਾਕਟਬਾਜੀ ਨਾਲ ਦੋਸਤਦ ਕਰਕੇ ਮਰਵਾਤਾ ਇਹ ਹੁਣ ਪਤਾ ਲੱਗੂ ਬੁਲਸਰੀ ਜਾਂ ਛਾਨਵਾਰੀ ਕਰਕੇ ਹੁੰਦੀ ਉਹਦਾ ਰਿਮਾਂਡ ਮਿਲਿਆ ਜਾਵੇ ਹੁਣ ਸਖਤੋ ਸਾਰੀ ਕਾਰਵਾਈ ਹੋਵੇ ਤੇ ਫੇਰ ਪਤਾ ਲੱਗੂ ਕੀ ਰੰਜਿਸ਼ ਹੈ ਕਿਹੜੀ ਕਲਮ ਆ ਜਾ ਗਾਂ ਕਨ ਕੋਈ ਕਾਰਾ ਕਰਨਗਾ ਅਨਮੋਲ ਕੀ ਲੱਗਦਾ ਦਾ ਇਹ ਮੋਗਲੇ ਇਹ ਨਾਈਆਂ ਦਾ ਮੁੰਡਾ ਜਿੱਤਾਂ ਦਾ ਮੁੰਡਾ ਆ ਇਹ ਦੋਸਤੀ ਅਜੇ ਦਾ ਬਰਬੜੀ ਜਾਣਾ ਇਹਨੂੰ ਨਾਲ ਲੈ ਜਾ ਕੀ ਹੈ ਆਮਾਨ ਬਰੇਹਰ ਐ ਸਤੋ ਦਈ ਇਹ ਕੀ ਨਾ ਵਿੱਚ ਜਿਹੜਾ ਕੀ ਮਾਮਲਾ ਹੋਇਆ ਵਾ ਮੈਨੂੰ ਨਹੀਂ ਇਹਦੇ ਬਾਰੇ ਪਤਾ ਮੈਨੂੰ ਫੋਟਮਡ ਲੈਣ ਲਈ ਕਿ ਲਿਆ ਅੱਛਾ ਘਟਣਾ ਕੀ ਹੋਈ ਹੈ ਪਤਾ ਨਹੀਂ ਮੈਨੂੰ ਨਹੀਂ ਤੁਹਾਨੂੰ ਕੋਸਮਾਨ ਨੂੰ ਜਿਹੜੇ ਕੰਮ ਲਈ ਕਿ ਲਿਆ ਮਤਲਬ ਵੀ ਫਾਈਲ ਮਿਲੀ ਅਜੇ ਮੈਂ ਵੇਖੀ ਹੋਣੀ ਮੈਂ ਤੁਹਾਨੂੰ ਦੱਸਾਂ ਉਹਦੇ ਬਾਰੇ ਫੋਟਮਾਨ ਕਿ ਨਾ ਕੀ ਨੌਜਵਾਨ ਦਾ ਮੈਨੂੰ ਨਹੀਂ ਪਤਾ ਨਹੀਂ ਅਜੇ ਮੈਂ ਆਣ ਕੇ ਖੜਾਈ ਹਾਂ ਕੋਈ ਫਾਈਲ ਨਹੀਂ ਵੇਖੀ ਕਿਹੜੀ ਥਾਣੇ ਕੜੇ ਤੋਂ ਆਏ ਜੇ ਆਏ ਬਾਹਰ ਕੁਝ ਨਹੀਂ ਪਤਾ ਚਲੋ ਰਹਿਣ ਦਿਓ ਯਾਰ